ਅੱਜ ਕੁਈਨਜ਼ ਰੋਡ ਆਂਗਨ ਰੈਸਟੋਰੈਂਟ ਅੰਮ੍ਰਿਤਸਰ ਵਿੱਚ ਇੱਕ ਬਿਊਟੀ ਈਵੈਂਟ ਦਾ ਆਯੋਜਨ ਕੰਪਨੀ ਦੇ ਡਾਇਰੈਕਟਰ ਆਸ਼ੀਸ਼ ਸ਼੍ਰੀਵਾਸਤਵ ਜੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੌਕੇ ਤੇ ਆਸ਼ੀਸ਼ ਸ਼੍ਰੀਵਾਸਤਵ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਗਰੀਬ ਘਰ ਦੀਆਂ ਲੜਕੀਆਂ ਨੂੰ ਫ੍ਰੀ ਵਿੱਚ ਪਾਰਲਰ ਕੋਰਸਿਸ ਕਰਵਾਉਂਦੇ ਨੇ ਅਤੇ ਅੱਜ ਤੱਕ ਉਹਨਾਂ ਨੇ ਦੋ ਤੋਂ ਢਾਈ ਹਜ਼ਾਰ ਕੁੜੀਆਂ ਨੂੰ ਫ੍ਰੀ ਵਿੱਚ ਕੋਰਸ ਕਰਵਾਏ ਹਨ। ਉਹਨਾਂ ਨੇ ਕਿਹਾ ਕਿ ਪਿਛਲੇ ਦਸ ਸਾਲਾਂ ਤੋਂ ਇਹ ਸੇਵਾ ਕਰ ਰਹੇ ਹਨ। ਅੱਜ ਉਹਨਾਂ ਨੇ ਇਹ ਈਵੈਂਟ ਵਿੱਚ ਦੂਰੋਂ ਦੂਰੋਂ ਮੇਕਅਪ ਆਰਟਿਸਟ ਕੁੜੀਆਂ ਨੂੰ ਮੇਕਅਪ ਬਾਰੇ ਕੁਝ ਨਵੀਂ ਜਾਣਕਾਰੀ ਦੇਣ ਲਈ ਇੱਥੇ ਬੁਲਾਇਆ ਸੀ। ਆਰਟਿਸਟ ਮੁੰਬਈ ਤੋਂ ਮਿਤੇਸ਼ ਸ਼ਾਹ ਜੀ, ਭਵੇਸ਼ ਸ਼ਾਹ ਜੀ, ਇਸ ਸ਼ੋਅ ਦੇ ਆਰਗੇਨਾਈਜ਼ਰ ਮਿਸਟਰ ਰੋਹਨ ਸ਼੍ਰੀਵਾਸਤਵ ਜੀ, ਚੀਫ ਗੈਸਟ ਪੂਜਾ ਜੀ ਪੱਟੀ ਤੋਂ ਅਤੇ ਪਰਵਿੰਦਰ ਸਿੰਘ ਜੀ ਬਟਾਲਾ ਤੋਂ ਸੀ। ਇਸ ਸ਼ੋਅ ਵਿੱਚ ਬਹੁਤ ਸਾਰੀ ਗਿਣਤੀ ਵਿੱਚ ਕੁੜੀਆਂ ਅਲੱਗ-ਅਲੱਗ ਸ਼ਹਿਰਾਂ ਤੋਂ ਆਈਆਂ ਸੀ, ਜੋ ਕਿ ਇਹਨਾਂ ਤੋਂ ਬਿਊਟੀ ਕੋਰਸ ਕਰ ਰਹੀ ਸੀ। ਕੁੜੀਆਂ ਨੂੰ ਸ਼ੋਅ ਵਿੱਚ ਆਏ ਮੇਕਅਪ ਆਰਟਿਸਟ ਤੋਂ ਬਹੁਤ ਸਾਰੀ ਮੇਕਅਪ ਬਾਰੇ ਨਵੀਆਂ ਜਾਣਕਾਰੀਆਂ ਮਿਲੀਆਂ ਅਤੇ ਸ਼ੋਅ ਦੋ ਤਿੰਨ ਮਹੀਨੇ ਬਾਅਦ ਇੱਕ ਵਾਰ ਕੀਤਾ ਜਾਂਦਾ ਹੈ। ਪਿਛਲੇ ਦਸ ਸਾਲਾਂ ਤੋਂ ਇਦਾਂ ਹੀ ਬਿਊਟੀ ਦੇ ਇਵੈਂਟ ਕਰਵਾਏ ਜਾ ਰਹੇ ਨੇ। ਆਖਿਰ ਵਿੱਚ ਸ਼ੋਅ ਵਿੱਚ ਆਏ ਮੇਕਅਪ ਆਰਟਿਸਟਾਂ ਨੂੰ ਅਵਾਰਡ ਨਾਲ ਸਨਮਾਨਿਤ ਕੀਤਾ ਹੈ ਅਤੇ ਕੁੜੀਆਂ ਜੋ ਕਿ ਕੋਰਸ ਕੰਪਲੀਟ ਕਰ ਚੁੱਕੀਆਂ ਹਨ, ਉਹਨਾਂ ਨੂੰ ਸਰਟੀਫਿਕੇਟ ਦਿੱਤੇ ਗਏ ਅਤੇ ਇਸ ਸ਼ੋਅ ਵਿੱਚ ਮਹਿਮਾਨਾਂ ਨੂੰ ਫੇਸ਼ੀਅਲ ਕਿੱਟ ਵੀ ਦਿੱਤੀ ਗਈ। Khabaraaj Tk ਤੋਂ ਕੁਲਦੀਪ ਕੁਮਾਰ ਦੀ ਖਾਸ report.
Sir, I am Doctor Ashish Srivastava, Director of R T P Ayurvedic Professionals. Sir, Amritsar ਦੇ ਇਵੈਂਟ ਤੇ ਬਹੁਤ ਹੁੰਦੇ ਆ। ਇਵੈਂਟ ਦੇ ਨਾਮ ਦੇ ਉੱਤੇ ਲੋਕ ਸਕੈਮ ਕਰਦੇ ਆ। ਬਾਹਰੋਂ ਸੈਲੀਬ੍ਰਿਟੀ ਬੁਲਾਉਂਦੇ ਆ ਔਰ ਸੈਲੀਬ੍ਰਿਟੀ ਬੁਲਾ ਕੇ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਹਰ ਮੈਂਬਰ ਕੋਲੋਂ ਅਵਾਰਡ ਦਾ ਲੈਂਦੇ ਆ। ਮੈਂ ਉਹ ਅਵਾਰਡ ਆਪਣੇ ਇਵੈਂਟ ਦੇ ਵਿੱਚ ਨਹੀਂ ਦਿੰਦਾ। ਮੈਂ ਉਸ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਜਿਹੜੇ ਸਾਡੇ ਨਾਲ ਜੁੜਦੇ ਆ, ਉਹਨਾਂ ਨੂੰ ਅਵਾਰਡ ਦਿੰਦਾ, ਜਿਹੜੇ ਕਿ ਵਾਕਈ ਸੈਲੀਬ੍ਰਿਟੀ ਹੈਗੇ ਆ। ਫੇਕ ਅਵਾਰਡ ਨਹੀਂ, ਜਿਹੜੇ ਵਾਕਈ ਸੈਲੀਬ੍ਰਿਟੀ ਹੈ, ਜਿਹੜੇ ਇਸ ਕਾਬਲ ਹੈ, ਉਹਨਾਂ ਨੂੰ ਹੀ ਆਪਾਂ ਅਵਾਰਡ ਦਿੰਦੇ ਹਾਂ। ਫੇਕ ਅਵਾਰਡ ਦੇ ਵਿੱਚ ਕੋਈ ਨਹੀਂ ਹੈ। ਦੂਜਾ ਮੇਰਾ ਮੇਨ ਮਕਸਦ ਹੈ ਕਿ ਮੈਂ ਚਾਹੁੰਦਾ ਵਾਂ ਕਿ ਗਰੀਬ ਘਰ ਦੀ ਬੱਚਿਆਂ ਨੂੰ ਮੈਂ ਉਹਨਾਂ ਨੂੰ ਪੈਰਾਂ 'ਤੇ ਸਟੈਂਡ ਕਰ ਸਕਾਂ, ਜਿਹਦੇ ਵਿੱਚ ਮੇਰੇ ਨਾਲ ਕਾਫੀ ਮੈਂਬਰ ਜੁੜੇ ਹੋਏ ਆ ਔਰ ਅੱਗੋਂ ਜਿਹੜੇ ਨਾਲ ਮੇਰੇ ਨਾਲ ਜੁੜਨਗੇ, ਉਹਨਾਂ ਨੂੰ ਵੀ ਮੈਂ ਪੂਰਾ ਬੈਨੀਫਿਟ ਦੇਵਾਂਗਾ, ਪੂਰਾ ਸਹਿਯੋਗ ਦੇਵਾਂਗਾ, ਉਹਨਾਂ ਨੂੰ ਹਰ ਟਾਈਮ ਮੈਂ ਹੈਲਪ ਕਰਾਂਗਾ। ਕਿਸੇ ਵੀ ਮੈਂਬਰ ਨੂੰ ਮੇਰੀ ਹੈਲਪ ਦੀ ਜ਼ਰੂਰਤ ਹੈ, ਐਨੀ ਟਾਈਮ ਮੈਨੂੰ ਕਾਲ ਕਰ ਸਕਦਾ। ਮੇਰਾ ਨੰਬਰ ਹੈ eight one four double six one six zero three five। ਔਰ ਅੱਜ ਵੀ ਜਿਹੜਾ ਮੇਰਾ ਇਵੈਂਟ ਹੋਇਆ ਵਾ, ਇਹਦੇ ਵਿੱਚ ਵੀ ਮੈਂ ਡੇਢ ਸੌ ਤੋਂ ਦੋ ਸੌ ਬੱਚਿਆਂ ਨੂੰ ਪਾਰਲਰ ਦਾ ਪੂਰਾ ਕੋਰਸ ਕਰਾਇਆ। ਬੰਬੇ ਤੋਂ ਸਪੈਸ਼ਲੀ ਮੇਰੇ ਆਰਟਿਸਟ ਆਏ ਸੀ, ਭਵੇਸ਼ ਸ਼ਾਹ ਔਰ ਮਿਤੀ ਸ਼ਾਹ ਜੀ, ਜਿਨ੍ਹਾਂ ਨੇ ਪੂਰੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ। ਔਰ ਮੇਰੇ ਨਾਲ ਜਿਹੜੇ ਇੱਥੋਂ ਦੇ ਇਵੈਂਟ ਦੇ ਵਿੱਚ ਚੀਫ ਗੈਸਟ ਬਣੇ ਸੀ, ਮਿਸਿਸ ਪੂਜਾ ਜੀ, ਕ੍ਰੀਏਟ ਬਿਊਟੀ ਸਲੂਨ ਪੱਟੀ ਤੋਂ, ਜਿਹੜੇ ਕਿ ਤਿੰਨ ਚਾਰ ਸੌ ਤਿੰਨ ਤੋਂ ਚਾਰ ਸਾਲ ਤੋਂ ਸਾਡੇ ਨਾਲ ਜੁੜੇ ਹੋਏ ਆ ਔਰ ਕਾਫੀ ਇਹਨਾਂ ਨੇ ਸਾਡੇ ਕੋਲ ਬੈ- ਕਾਫੀ ਇਹਨਾਂ ਨੇ ਸਾਡੇ ਕੋਲ ਬੈਨੀਫਿਟ ਲਿਆ ਵਾ। ਪਿਛਲੀ ਵਾਰੀ ਇਹ ਆਪਣੇ ਨਾਲ ਪੰਜਾਹ ਸਟੂਡੈਂਟ ਲੈ ਕੇ ਆਏ ਸੀ ਸਿਖਾਉਣ ਵਾਸਤੇ। ਉਦੋਂ ਇਹਨਾਂ ਨੇ ਹਾਈਡਰਾ ਫੇਸ਼ੀਅਲਸ ਗਿਫਟ ਲਈ ਸੀ ਸਾਡੇ ਕੋਲੋਂ ਅੱਗੋਂ ਬੱਚਿਆਂ ਨੂੰ ਫ੍ਰੀ ਸਿਖਾਉਣ ਵਾਸਤੇ, ਅਤੇ ਅੱਜ ਵੀ ਅਸੀਂ ਇਹਨਾਂ ਨੂੰ ਬੱਚਿਆਂ ਨੂੰ ਫ੍ਰੀ ਸਿਖਾਉਣ ਵਾਸਤੇ ਆਪਣੇ ਪਾਰਲਰ 'ਤੇ ਏਅਰ ਬ੍ਰਸ਼ ਮਸ਼ੀਨ ਜਿਹੜੀ ਹੈ ਮੇਕਅਪ ਦੀ, ਉਹ ਫ੍ਰੀ ਗਿਫਟ ਕੀਤੀ ਹੈ ਇਹਨਾਂ ਨੂੰ।
ਤੇ ਤੁਹਾਡੇ ਵੱਲੋਂ ਕਿਹੜੇ ਉਪਰਾਲੇ ਕੀਤੇ ਜਾਂਦੇ, ਹੋਰ ਕਿਹੜੇ ਉਪਰਾਲੇ ਕੀਤੇ ਜਾਂਦੇ ਆ?
ਸਰ, ਮੇਰੇ ਵੱਲੋਂ ਇੱਕ ਤਾਂ ਆਪਾਂ ਆਪਣੇ ਜੁਆਇੰਟਸ ਪੇਨ ਲਈ ਆਇਲ ਸ਼ੁਰੂ ਕੀਤਾ ਹੋਇਆ ਵਾ। ਕਿਸੇ ਨੂੰ ਜੋੜਾਂ ਦੇ ਦਰਦਾਂ ਲਈ ਚੇ ਤੇਲ ਚਾਹੀਦਾ ਹੋਵੇ, ਫ੍ਰੀ ਆਫ ਕੋਸਟ ਹੈ ਸਾਡੀ ਕੰਪਨੀ ਵੱਲੋਂ। ਕਿਸੇ ਬੱਚੇ ਨੂੰ ਪਾਰਲਰ ਦਾ ਕੋਰਸ ਕਰਨਾ ਹੈ, ਉਹ ਮੇਰੇ ਨਾਲ ਕੰਟੈਕਟ ਕਰੇ, ਮੈਂ ਫ੍ਰੀ ਆਫ ਕੋਸਟ ਸਿਖਾਵਾਂਗਾ। ਔਰ ਮੇਰੀ ਇਹੋ ਮੇਨ ਮਕਸਦ ਹੈ ਕਿ ਮੈਂ ਬੱਚਿਆਂ ਨੂੰ ਕੁਛ ਬਣਾਵਾਂ, ਉਹਨਾਂ ਦਾ ਆਪਣੇ ਬੱਚ ਬੱਚੇ ਕੁਛ ਬਣ ਕੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰਨ।
ਕਿੰਨੇ ਸਾਲਾਂ ਤੋਂ ਇਵੈਂਟ ਕੀਤਾ ਜਾ ਰਿਹਾ?
ਸਰ, ਇਹਨੂੰ ਨੀਅਰ ਅਬਾਊਟ ਬਾਰਾਂ ਤੋਂ ਚੌਦਾਂ ਸਾਲ ਹੋ ਗਏ।
ਜਿਹੜੀਆਂ ਲੜਕੀਆਂ ਨੇ, ਇਹ ਕਿੱਥੋਂ ਕਿੱਥੋਂ ਆਈਆਂ ਨੇ?
ਸਰ, ਵੱਖਰੇ ਵੱਖਰੇ ਪਿੰਡਾਂ ਤੋਂ ਹੈ, ਕੋਈ ਤਰਨ ਤਾਰਨ ਤੋਂ, ਕੋਈ ਪੱਟੀ ਤੋਂ, ਕੋਈ ਝਬਾਲ ਤੋਂ ਹੈ, ਕੋਈ ਜਲੰਧਰ ਤੋਂ ਹੈ, ਕੋਈ ਗੁਰਦਾਸਪੁਰ ਤੋਂ ਹੈ, ਕੋਈ ਹਰਚੋਵਾਲ ਤੋਂ ਹੈ। ਅਲੱਗ-ਅਲੱਗ ਪਿੰਡਾਂ ਤੋਂ ਅਲੱਗ-ਅਲੱਗ ਬੱਚੇ ਆਏ ਹੋਏ ਆ।
ਅੱਜ ਤੱਕ ਕਿੰਨੀਆਂ ਕੁ ਲੜਕੀਆਂ ਨੂੰ ਸਿਖਾਇਆ ਤੁਸੀਂ?
ਅੱਜ ਤੱਕ ਸਰ, ਨੀਅਰ ਅਬਾਊਟ ਦੋ ਤੋਂ ਢਾਈ ਹਜ਼ਾਰ ਲੜਕੀਆਂ ਮੇਰੇ ਕੋਲ ਪਾਰਲਰ ਸਿੱਖ ਚੁੱਕੀਆਂ ਹਨ।
ਕੀ ਸੁਨੇਹਾ ਦੇਣਾ ਚਾਹੋਗੇ ਲੜਕੀਆਂ ਨੂੰ?
ਅੱਗੋਂ ਵੀ ਮੈਂ ਇਹੋ ਸੁਨੇਹਾ ਦੇਣਾ ਚਾਹਾਂਗਾ ਕਿ ਜਿਹੜੇ ਵੀ ਗਰੀਬ ਘਰ ਦੇ ਬੱਚੇ ਆ, ਜਿਹੜੇ ਕੁਛ ਆਪਣੇ ਕਹਿੰਦੇ ਕਿ ਆਪਣੇ ਮੇਰੇ ਕੋਲ ਪੈਸੇ ਨਹੀਂ ਹੈਗੇ, ਦੇਖੋ, ਕਿਸੇ ਅਕੈਡਮੀ 'ਚੋਂ ਕੋਰਸ ਕਰਨ ਜਾਂਦੇ ਆ, ਲੱਖ ਤੋਂ ਦੋ ਲੱਖ ਰੁਪਇਆ ਲੱਗ ਜਾਂਦਾ ਮੇਕਅਪ ਦਾ ਕੋਰਸ ਕਰਨ ਲਈ। ਅੱਜ ਉਹੀ ਕੋਰਸ ਅਸੀਂ ਫ੍ਰੀ ਆਫ ਕੋਸਟ ਇੱਥੇ ਦਿੱਤਾ ਬੱਚਿਆਂ ਨੂੰ ਔਰ ਬੱਚੇ ਸਿੱਖ ਕੇ ਜਾ ਰਹੇ ਆ।
ਕਿੱਥੇ ਹੈ ਸੈਂਟਰ ਤੁਹਾਡਾ ਸਿਖਾਉਣ ਦਾ?
ਸਰ, ਮੇਰਾ ਸੈਂਟਰ ਨਹੀਂ, ਮੇਰੇ ਸੈਮੀਨਾਰਸ ਇੱਥੇ ਹੀ ਹੁੰਦੇ ਆ ਹਰ ਵਾਰੀ ਔਰ ਇੱਥੇ ਹੀ ਆਪਾਂ ਹਰ ਬੱਚਿਆਂ ਨੂੰ ਸਿਖਾਈਦਾ।
ਨਹੀਂ, ਇੱਕ ਤੁਸੀਂ ਆਪਣਾ ਸੈਂਟਰ ਵੀ ਬਣਾਇਆ ਸੀ, ਉਹ ਕਿੱਥੇ ਬਣਾਇਆ ਹੈ?
ਸਰ, ਸੈਂਟਰ ਸਾਡਾ ਜਿਹੜਾ ਵਾ ਪੱਟੀ ਦੇ ਵਿੱਚ ਕ੍ਰੀਏਟ ਬਿਊਟੀ ਸਲੂਨ ਹੈ, ਉੱਥੇ ਤੁਸੀਂ ਜਾ ਸਕਦੇ ਜੇ। ਔਰ ਸਾਡਾ ਤਰਨ ਤਾਰਨ ਕਪੂਰ I T I ਦੇ ਵਿੱਚ ਵੀ ਆਪਾਂ ਸਿਖਾ ਰਹੇ ਹਾਂ, ਉਹ ਸੈਂਟਰ ਹੈ ਫ੍ਰੀ ਆਫ ਕੋਸਟ, ਉੱਥੇ ਵੀ ਜਾ ਸਕਦੇ ਜੇ। ਬਾਕੀ ਹੋਰ ਵੀ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਹੈਲਪ ਚਾਹੀਦੀ ਹੈ, ਕਿ ਤੁਹਾਨੂੰ ਨਹੀਂ ਸਮਝ ਆ ਰਿਹਾ ਕੁਛ ਵੀ, ਮੈਨੂੰ ਕਾਲ ਕਰ ਸਕਦੇ ਜੇ।
ਇੱਕ ਤੁਸੀਂ ਅੰਮ੍ਰਿਤਸਰ 'ਚ ਵੀ ਓਪਨ ਕੀਤਾ ਸੀ ਸੈਂਟਰ?
ਅੰਮ੍ਰਿਤਸਰ 'ਚ ਨਹੀਂ, ਅੰਮ੍ਰਿਤਸਰ 'ਚ ਨਹੀਂ ਕੀਤਾ ਸਰ, ਉਹ ਬੰਦ ਕਰ ਦਿੱਤਾ।
ਠੀਕ ਹੈ।
ਅੰਮ੍ਰਿਤਸਰ ਦੇ ਵਿੱਚ ਜਿਹੜੇ ਸਾਡੇ ਹੁੰਦੇ ਆ, ਉਹ ਈਵੈਂਟ ਹੁੰਦੇ ਆ। ਈਵੈਂਟ ਦੇ ਵਿੱਚ ਆਪਾਂ ਪ੍ਰੋਪਰ ਸਿਖਾਈਦਾ। ਉਹਦੇ ਵਿੱਚ ਬਹੁਤ ਦੂਰ ਦੂਰ ਤੋਂ ਆਰਟਿਸਟ ਆਉਂਦੇ ਆ, ਜਿੱਦਾਂ ਬੰਬੇ ਤੋਂ, ਗੁਜਰਾਤ ਤੋਂ, ਦਿੱਲੀ ਤੋਂ ਕਾਫੀ ਆਰਟਿਸਟ ਆ ਰਹੇ ਆ, ਉਹਨਾਂ ਨੂੰ ਅਸੀਂ ਪੂਰਾ ਸਿਖਾ ਰਹੇ ਹਾਂ।
ਠੀਕ ਹੈ, thank you.
ਪੂਜਾ, ਮੈਂ ਪੱਟੀ ਤੋਂ। ਪੱਟੀ ਮੇਰਾ ਸਲੂਨ ਹੈ, ਕ੍ਰੀਏਟ ਬਿਊਟੀ ਸਲੂਨ, ਅਤੇ ਮੈਂ ਸਰ ਨਾਲ ਦੋ ਚਾਰ ਸਾਲ ਹੋ ਗਏ ਮੈਨੂੰ ਜੁੜਿਆਂ ਨੂੰ, ਅਤੇ ਸਰ ਦਾ ਈਵੈਂਟ ਹਰ ਵਾਰੀ ਮੈਂ ਅਟੈਂਡ ਕਰਦੀ ਹਾਂ ਅਤੇ ਸਟੂਡੈਂਟਸ ਨੂੰ ਆਪਣੇ ਨਾਲ ਲੈ ਕੇ ਆਉਂਦੀ ਹਾਂ। ਸਟੂਡੈਂਟਸ ਨੂੰ ਉੱਥੇ ਵੀ ਸਿਖਾਉਂਦੀ ਹਾਂ ਅਤੇ ਇੱਥੇ ਨਵਾਂ ਕੁਛ ਸਟੂਡੈਂਟ ਨੂੰ ਸਿੱਖਣ ਨੂੰ ਮਿਲਦਾ ਹੈ। ਜਿਸ ਤਰ੍ਹਾਂ ਸਰ ਦੂਰ ਦੂਰ ਤੋਂ ਆਰਟਿਸਟ ਬੁਲਾਉਂਦੇ ਆ ਮੇਕਅਪ ਵਾਸਤੇ, ਅਤੇ ਮੈਂ ਬੱਚਿਆਂ ਨੂੰ ਨਾਲ ਲੈ ਕੇ ਆਉਂਦੀ ਹਾਂ ਇੱਥੇ ਸਿਖਾਉਣ ਵਾਸਤੇ।
ਕਿੰਨੇ ਸਾਲਾਂ ਤੋਂ ਮੈਡਮ?
ਮੈਂ ਸਰ ਨਾਲ ਚਾਰ ਸਾਲ ਤੋਂ ਜੁੜੀ ਹੋਈ ਹਾਂ ਅਤੇ ਸਰ ਦੇ ਪ੍ਰੋਡਕਟਸ ਵੀ ਯੂਜ਼ ਕਰਦੀ ਹਾਂ ਮੈਂ।
ਤੇ ਮਤਲਬ ਕਿ ਕਿੰਨੀਆਂ ਕੁ ਲੜਕੀਆਂ ਨੂੰ ਤੁਸੀਂ ਸਿ- ਸਿਖਾ ਚੁੱਕੇ ਹੋ ਪ੍ਰੋਡਕਟ?
ਸਰ, ਮੈਂ ਕਾਫੀ ਸੌ ਤੋਂ ਡੇਢ ਸੌ ਲੜਕੀਆਂ ਨੂੰ ਸਿਖਾ ਚੁੱਕੀ ਹੋਈ ਹਾਂ।
ਤੇ ਫ੍ਰੀ ਆਫ ਕੋਸਟ ਸਿਖਾਉਂਦੇ ਹੋ?
ਇਸ ਹਾਂਜੀ। ਫਰੀ।
ਤੇ ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਰ ਲੜਕੀਆਂ ਨੂੰ ਇਹ ਕਹਿ, ਜਿਸ ਤਰ੍ਹਾਂ ਅੱਜ ਦਾ ਸਮਾਂ ਚੱਲਦਾ ਪਿਆ ਹੈ ਨਾ ਸਰ, ਸਭ ਨੂੰ ਬਿਊਟੀ ਦਾ ਹੁੰਦਾ ਆ, ਅਤੇ ਮੈਂ ਕਹਿੰਦੀ ਹਾਂ ਕਿ ਵੱਧ ਤੋਂ ਵੱਧ ਤੁਸੀਂ ਇੱਥੇ ਆਓ, ਸਰ ਦੇ ਈਵੈਂਟ ਅਟੈਂਡ ਕਰੋ ਅਤੇ ਕੁਛ ਨਵਾਂ ਸਿੱਖਣ ਨੂੰ ਮਿਲੂਗਾ ਤੁਹਾਨੂੰ।
ਠੀਕ ਹੈ ਜੀ।
सर, हम दोनों बॉम्बे से आए हुए हैं। मेरा नाम है भावेश शाह और ये मेरा ब्रदर है, मेकअप आर्टिस्ट है और मैं पीएमयू आर्टिस्ट हूँ। पीएमयू है ना, परमानेंट मेकअप मैं सिखाता हूँ। तो हम दोनों बॉम्बे से आए हुए हैं और यहाँ पर मैं पहली बार नहीं आया, ये मेरे दूसरी या तीसरी बार आना हुआ है और आशीष सर जी के साथ में मैं कई सालों से जुड़ा हुआ हूँ। तो यहाँ पर मैंने एक चीज़ देखी है कि काफ़ी अच्छा माहौल है, अच्छा क्राउड है और आशीष जी की जो मेहनत है यहाँ के लोगों के लिए, उसको देख करके मैं भी कुछ डेडिकेट करना चाहूँ, ऐसा मेरे को लगता है। लेकिन सर बहुत ग्रेट इंसान है और काफ़ी कुछ कर रहे हैं यहाँ पंजाब में इस फील्ड को अपब्रिंगिंग लाने के लिए, लोगों को अपब्रिंग करने के लिए। और इस फील्ड में कुछ ऐसी माता बहनें भी होती हैं जिनकी फाइनेंशियल कंडीशन अच्छी नहीं होती है, जो करना चाहती है लेकिन कर नहीं सकती हैं, तो उसके लिए आशीष जी की मेहनत बहुत है उनके लिए। ठीक है, बस मैं इतना ही कहना चाहूँगा। और आशीष जी, thank you very much and thanks a lot. मैं ऐसे तो काफ़ी सालों से जुड़ा हुआ हूँ, लेकिन फ़िलहाल मैं इनके साथ काम आज पिछले दस साल से कर रहा हूँ। ठीक है ना सर? तो ऐसा है कि इन्होंने हमेशा यहाँ पर कुछ नया लाने की कोशिश की है पंजाब में और, और नया ला करके यहाँ पर मार्केट अपब्रिंगिंग करने की कोशिश की है। जैसे हम लोग हैं, हम बॉम्बे वाले कहाँ यहाँ पर आएंगे? हम यहाँ पर आते हैं सिर्फ टूरिस्ट के काम के लिए आते हैं, घूमने फिरने आते हैं। लेकिन आज ऐसी बात है कि भाई हम बॉम्बे के लोग भी आज यहाँ अमृतसर तक, पंजाब तक पहुँच रहे हैं। हम हमारा आर्ट दे रहे हैं, लोगों से जुड़ रहे हैं। मेन चीज़ यही है कि भाई वहाँ का कल्चर, यहाँ का कल्चर किस तरह से जुड़ सके। तो फिर से मैं आशीष जी को thank you कहना चाहूँगा। Thank you very much.
ਇਹਦੇ ਬਾਰੇ ਦੱਸ ਦਿਓ ਕੁਛ।
ਜੀ, ਮੇਰਾ ਨਾਮ ਸ਼ਿਵਾਲਿਕਾ ਹੈ। ਮੈਂ ਇਹਨਾਂ ਨਾਲ ਅ- ਅੱਜ ਤੋਂ ਦਸ ਸਾਲ ਪਹਿਲੇ ਦੀ ਜੁੜੀ ਹੋਈ ਹਾਂ ਅਤੇ ਅੱਜ ਦਾ ਜੋ ਸ਼ੋਅ ਹੈ, ਉਹ ਇੱਕ ਮੇਕਅਪ ਮੇਕਅਪ ਦਾ ਔਰ ਪਰਮਾਨੈਂਟ ਮੇਕਅਪ ਦਾ ਅ, ਉਹਨਾਂ ਨੇ ਅੱਜ ਸਿਖਾਇਆ ਹੈ। ਬੰਬੇ ਤੋਂ ਆ ਕੇ ਉਹਨਾਂ ਨੇ ਆਪਣੀ ਟੈਕਨੀਕਸ ਦਿੱਤੀਆਂ ਨੇ। ਅ, ਆਸ਼ੀਸ਼ ਸਰ ਦਾ ਸ਼ੋਅ ਹੁੰਦਾ ਹੈ ਹਰ ਵਾਰ ਇੱਥੇ, ਆਫਟਰ ਥ੍ਰੀ ਜਾਂ ਥ੍ਰੀ ਫੋਰ ਮੰਥਸ ਦੇ ਵਿੱਚ ਇੱਕ ਸ਼ੋਅ ਜ਼ਰੂਰ ਉਹਨਾਂ ਦਾ ਹੁੰਦਾ ਹੈ ਔਰ ਉਹਦੇ ਵਿੱਚ ਉਹਨਾਂ ਨੇ ਨਿਊ ਟੈਕਨੀਕਸ ਜ਼ਰੂਰ ਆਪਣੀਆਂ ਦਿਖਾਉਂਦੇ ਨੇ ਜ਼ਰੂਰ। ਉਹ ਅ, ਆਪਣਾ ਜੋ ਵੀ ਨਵਾਂ ਅਪਡੇਟ ਜੋ ਪਾਰਲਰ ਵਾਲਿਆਂ ਦੇ ਵਿੱਚ ਜਾਣਾ ਚਾਹੀਦਾ ਆ, ਉਹ ਸਿਖਾਉਂਦੇ ਨੇ ਔਰ ਬਹੁਤ ਸਾਰੇ ਸਟੂਡੈਂਟ ਇੱਥੇ ਜੁਆਇਨ ਕਰਦੇ ਨੇ। ਇਹਨਾਂ ਦੇ ਆਰਟਿਸਟ ਜੋ ਹੁੰਦੇ, ਬਹੁਤ ਵਧੀਆ ਹੁੰਦੇ ਆ। ਸਾਰੇ ਡਾਊਟਸ ਤੁਸੀਂ ਇੱਥੇ ਆ ਕੇ ਆਪਣੇ ਕਲੀਅਰ ਕਰ ਸਕਦੇ ਹੋ।
ਅੰਮ੍ਰਿਤਸਰ ਸ਼ਹਿਰ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਤੁਸੀਂ ਆਰ ਟੀ ਪੀ ਆਯੁਰਵੈਦਿਕ ਦੇ ਨਾਲ ਜ਼ਰੂਰ ਜੁੜੋ, ਇੱਕ ਵਾਰੀ ਉਹਨਾਂ ਨੂੰ ਜ਼ਰੂਰ ਮਿਲੋ। ਤੁਹਾਡੀ ਸਾ ਜੋ ਲਾਈਫ ਦੇ ਵਿੱਚ ਜੋ ਕਮੀਆਂ ਹੈਗੀਆਂ ਨੇ ਅੱਗੇ ਵਧਣ ਵਾਲੀਆਂ, ਉਹ ਜ਼ਰੂਰ ਤੁਹਾਡੀ ਹੈਲਪ ਕਰਨਗੇ।